ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀਐਸ ਸੋਢੀ। ਦਾ ਓਪਨ ਡੋਰ ਚਰਚ ਵਿੱਚ ਕ੍ਰਿਸਮਸ ਡੇ ਬੜੀ ਹੀ ਸ਼ਰਧਾ ਪੂਰਵਕ ਮਨਾਇਆ ਗਿਆ। ਇੱਕ ਵਾਰੀ ਫਿਰ ਉਮੜਿਆ ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਇੱਕ ਵੱਡੀ ਚਹਿਲ ਪਹਿਲ ਖੋਜੇਵਾਲ, ਜ਼ਿਲ੍ਹਾ ਕਪੂਰਥਲਾ ਦੇ ਪਿੰਡ, ਜਿੱਥੇ ਖੋਜੇਵਾਲਾ ਚਰਚ ਦੀ ਪ੍ਰਬੰਧਕ ਕਮੇਟੀ ਨੇ ਆਉਣ ਵਾਲੀਆਂ ਸੰਗਤਾਂ ਦੇ ਲਈ ਬਹੁਤ ਹੀ ਚੰਗੇ ਪ੍ਰਬੰਧ ਕਰਕੇ ਸੰਗਤਾਂ ਦਾ ਸਵਾਗਤ ਕੀਤਾ। ਮੁੱਖ ਪਾਸਟਰ ਦਿਓਲ ਜੀ ਨੇ ਸਟੇਜ ਤੇ ਪਹੁੰਚਦਿਆਂ ਹੀ ਸਭ ਤੋਂ ਪਹਿਲਾਂ ਪੂਰੀ ਦੁਨੀਆ ਦੇ ਲੋਕਾਂ ਨੂੰ ਵਧਾਈ ਦਿੱਤੀ ਤੇ ਨਾਲ ਹੀ ਹਜ਼ਾਰਾਂ ਦੀ ਗਿਣਤੀ ਵਿੱਚ ਆਈਆਂ ਸੰਗਤਾਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਸੰਬੰਧੀ ਪਵਿੱਤਰ ਚ- ਬਚਨਾਂ ਨਾਲ ਨਿਹਾਲ ਕੀਤਾ। ਇਸ ਮੌਕੇ ਸਿਸਟਰ ਗੁਰਸ਼ਰਨ ਦਿਓਲ ਨੇ ਪ੍ਰਭੂ ਦਾ ਪੈਗਾਮ ਪੇਸ਼ ਕੀਤਾ। ਉਹਨਾਂ ਦੇ ਦਲੇਰੀ ਭਰੇ ਅੰਦਾਜ਼ ਨੇ ਸੰਗਤਾਂ ਨੂੰ ਕੀਲ ਕੇ ਰੱਖ ਦਿੱਤਾ। ਅੱਜ ਪ੍ਰਭੂ ਯੀਸ਼ੂ ਮਸੀਹ ਦਾ ਪ੍ਰੇਮ ਇਸ ਗੱਲ ਦੀ ਜਿਉਂਦੀ ਜਾਗਦੀ ਮਿਸਾਲ ਹੈ ਕਿ ਦੁਨੀਆ ਦੀ ਸਭ ਤੋਂ ਲੰਬੀ ਕਤਾਰ ਪ੍ਰਭੂ ਯੀਸ਼ੂ ਮਸੀਹ ਦੇ ਦਿੱਤੇ ਗਏ ਸੰਦੇਸ਼ਾਂ ਨੂੰ ਮੰਨਦੀ ਹੈ। ਇਸ ਮੌਕੇ ਪਾਸਟਰ ਗੁਰਸ਼ਰਨ ਦਿਓਲ ਨੇ ਸਮੂਹ ਮਾਨਵਤਾ ਦੇ ਭਲੇ ਲਈ ਪ੍ਰਾਰਥਨਾ ਕੀਤੀ। ਵੱਖ-ਵੱਖ ਭਜਨ ਮੰਡਲੀਆਂ ਦੁਆਰਾ ਮਸੀਹ ਯੀਸ਼ੂ ਦੀ ਮਹਿਮਾ ਲਈ ਭਜਨ ਗਾਏ ਗਏ। ਪੇਸ਼ ਹੈ ਇੱਕ ਰਿਪੋਰਟ।
ਕ੍ਰਿਸਮਸ ਦਾ ਤਿਉਹਾਰ ਜਿਹੜਾ ਉਹ ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਔਰ ਖੋਜੇਵਾਲ ਦੀ ਧਰਤੀ ਦੇ ਉੱਤੇ ਵੀ ਕ੍ਰਿਸਮਸ ਦਾ ਤਿਉਹਾਰ ਤੁਸੀਂ ਦੇਖਿਆ ਕਿ ਕਿੱਦਾਂ ਇੱਥੇ ਸੰਗਤਾਂ ਦਾ ਜਿਹੜਾ ਹਜੂਮ ਹੈ ਉਹ ਉਮੜਿਆ। ਤੇ ਮੈਂ ਅੱਜ ਦੇ ਇਸ ਪਵਿੱਤਰ ਦਿਨ ਵਿੱਚ ਸਾਰੇ ਹੀ ਟੀਵੀ ਚੈਨਲ ਤੇ ਦੇਖ ਰਹੇ ਪਰਿਵਾਰਾਂ ਨੂੰ ਕ੍ਰਿਸਮਸ ਦੀਆਂ ਖਾਸ ਤੌਰ ਤੇ ਮੁਬਾਰਕਾਂ ਦਿੰਦਾ ਤੇ ਕਾਮਨਾ ਕਰਦਾ ਕਿ ਜਿਹੜਾ ਨਵਾਂ ਸਾਲ ਸ਼ੁਰੂ ਹੋਣ ਵਾਲਾ ਆ, ਉਹਦੇ ਵਿੱਚ ਪਰਮੇਸ਼ਵਰ ਤੁਹਾਨੂੰ ਸਾਰਿਆਂ ਨੂੰ ਵੱਡੀਆਂ ਬਲੇਸਿੰਗਸ ਤੇ ਬਰਕਤ ਦੇ।
ਅੱਜ ਜਿਹੜਾ ਪ੍ਰੋਗਰਾਮ ਇੱਥੇ ਕਰਾਇਆ ਜਾ ਰਿਹਾ ਹੈ ਤੇ ਕਿੰਨੇ ਵਜੇ ਅਹ, ਇਹਦਾ ਆਰੰਭ ਹੋਇਆ ਸੀਗਾ ਤੇ ਸਮਾਪਤੀ ਕਿੰਨੇ ਵਜੇ?
ਕਰੀਬ ਸਵੇਰੇ ਦਸ ਵਜੇ ਦਾ ਇਹ ਪ੍ਰੋਗਰਾਮ ਸਟਾਰਟ ਹੈ ਤੇ ਕਰੀਬ ਸਾਢੇ ਤਿੰਨ ਤੋਂ ਚਾਰ ਵਜੇ ਦੇ ਵਿੱਚ ਜਿਹੜੀ ਅੱਜ ਇਹਦੀ ਸਮਾਪਤੀ ਹੋ ਗਈ।
ਸਰ, ਅੱਜ ਦੇ ਪ੍ਰੋਗਰਾਮ ਕੀ ਖਾਸ ਰਿਹਾ?
ਅੱਜ ਤੁਸੀਂ ਦੇਖਿਆ, ਤੁਹਾਡੇ ਕੈਮਰੇ ਵੀ ਮੈਂ ਦੇਖਿਆ ਔਨ ਸੀਗੇ ਤੇ ਅਹ ਮੇਰਾ ਖਿਆਲ ਘੱਟੋ ਘੱਟ ਬਈ ਸੌ ਤੋਂ ਵੱਧ ਇਹੋ ਜਿਹੇ ਪਰਿਵਾਰ ਸੀਗੇ ਜਿਹੜੇ ਪਿਛਲੇ ਸਮੇਂ ਤੋਂ ਕ੍ਰਿਸਮਸ ਦੇ ਵਿੱਚ ਆਏ ਤੇ ਉਸ ਦਿਨ ਉਹਨਾਂ ਦੇ ਲਈ ਬੇਔਲਾਦ ਜੋੜਿਆਂ ਲਈ ਪ੍ਰਾਰਥਨਾ ਕੀਤੀ ਗਈ ਸੀ। ਤੇ ਮੈਨੂੰ ਬਹੁਤ ਖੁਸ਼ੀ ਹੈ ਅੱਜ ਉਹ ਲੋਕ ਆਪਣੇ ਬੱਚੇ ਨਾਲ ਲੈ ਕੇ ਇੱਥੇ ਆਏ ਸੀ।
ਢੋਲ ਵਜਾ ਰਹੇ ਸੀ ਕਾਫੀ।
ਬਿਲਕੁਲ, ਤੁਸੀਂ ਦੇਖਿਆ ਬਾਹਰ ਵੀ ਮੰਨ ਲਓ ਕਿ ਕਿਵੇਂ ਉਹਨਾਂ ਦੇ ਮਨ ਦੇ ਵਿੱਚ ਇੱਕ ਚਾਅ ਆ ਤੇ ਇੱਕ ਇੱਛਾ ਹੈ ਤੇ ਇਹ ਗੱਲ ਸਾਰੀ ਆਸਥਾ ਦੀ ਹੈਗੀ ਹੈ। ਪ੍ਰਭੂ ਯਿਸੂ ਸਾਰਿਆਂ ਨੂੰ ਪਿਆਰ ਕਰਦੇ ਆ, ਮੁਹੱਬਤ ਕਰਦੇ ਆ। ਅਸੀਂ ਵੀ ਸਾਰਿਆਂ ਨੂੰ ਪਿਆਰ ਤੇ ਮੁਹੱਬਤ ਕਰਦੇ ਆ ਤੇ ਪਿਆਰ ਦਾ ਸੰਦੇਸ਼ ਦਿੰਦੇ ਆ। ਤੇ ਮੈਂ ਦੁਖੀ ਲਾਚਾਰਾਂ ਤੇ ਬਿਮਾਰਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਉਹ ਖੋਜੇਵਾਲ ਆਓ ਤੇ ਇੱਥੇ ਆ ਕੇ ਪ੍ਰੇਅਰ ਕਰਾਓ, ਈਮਾਨ ਦੇ ਨਾਲ ਆਓ ਤੇ ਆਪਣੀ ਬਰਕਤ ਨੂੰ ਪਾਓ।
ਇਹ ਸਰ, ਕਿੰਨੇ ਜੋੜਿਆਂ ਦੀ ਤੁਸੀਂ ਅਰਦਾਸ ਕੀਤੀ ਸੀ ਪਿਛਲੀ ਵਾਰ ਤੇ ਕਿੰਨਿਆਂ ਦੀ ਪੂਰਨ ਹੋਈ?
ਤੁਸੀਂ ਦੇਖਿਆ ਕਿ ਗਿਣਤੀ ਨਹੀਂ ਕੋਈ ਵੀ ਹੁੰਦੀ। ਅੱਜ ਵੀ ਤੁਸੀਂ ਅਣਗਿਣਤ ਲੋਕਾਂ ਨੂੰ ਦੇਖਿਆ ਜਿਨ੍ਹਾਂ ਦੇ ਕੋਲ ਅਹ, ਮਤਲਬ ਕਿ ਬੱਚੇ ਨਹੀਂ ਆ, ਬੇਔਲਾਦ ਆ, ਤੇ ਪ੍ਰੇਅਰ ਤੁਹਾਡੇ ਸਾਹਮਣੇ ਕੀਤੀ ਆ। ਤੇ ਅਗਲੀ ਵਾਰੀ ਫਿਰ ਐਸੇ ਦਿਨ ਐਸੇ ਟਾਈਮ ਤੇ ਪਹੁੰਚ ਜਾਇਓ ਤੇ ਉਹੀ ਲੋਕ ਬੱਚੇ ਲੈ ਕੇ ਇੱਥੇ ਖੜੇ ਹੋਣਗੇ। ਇਹ ਮੇਰਾ ਵਾਅਦਾ ਆ, ਕਰਕੇ ਮੈਂ ਪ੍ਰਭੂ ਯਿਸੂ ਮਸੀਹ ਦੇ ਉਸ ਵਚਨਾਂ ਦੇ ਉੱਤੇ ਵਿਸ਼ਵਾਸ ਕਰਦਾ ਤੇ ਮੈਨੂੰ ਭਰੋਸਾ ਆ ਪੂਰਨ ਕਿ ਇਸੇ ਤਰੀਕੇ ਨਾਲ ਤੁਸੀਂ ਅਗਲੀ ਵਾਰੀ ਵੀ ਗਵਾਹੀਆਂ ਸੁਣੋਗੇ।
ਪਾਸਟਰ ਜੀ, ਦੇਖਿਆ ਜਾਂਦਾ ਤੁਸੀਂ ਤਾਂ ਪਿਆਰ ਦਾ ਇੱਕ ਸੁਨੇਹਾ ਦਿੰਦੇ ਹੋ, ਪਰ ਕੁਝ ਜਿਹੜੇ ਧਰਮ ਵਿਰੋਧੀ ਲੋਕ ਆ, ਕੁਝ ਨਾ ਕੋਈ ਪੰਗੇ ਵਗੈਰਾ ਲੈਂਦੇ ਰਹਿੰਦੇ, ਜਿੱਦਾਂ ਪਿੱਛੇ ਜਿਹੇ ਪੋਸਟਰ ਵੀ ਪਾੜੇ ਗਏ। ਕੀ ਕਹਿਣਾ ਚਾਹੋਗੇ?
ਮੇਰਾ ਖਿਆਲ ਉਹ ਕਮਜ਼ੋਰ ਦਿਲ ਦੀਆਂ ਅਹ, ਵਿਚਾਰਾਂ ਨੇ। ਆਪਾਂ ਨੂੰ ਕਿਸੇ ਦੇ ਨਾਲ ਵੀ ਨਫ਼ਰਤ ਨਹੀਂ ਕਰਨੀ ਚਾਹੀਦੀ। ਅਹ, ਇਹੋ ਜਿਹੀਆਂ ਹਰਕਤਾਂ ਕਰਨ ਦੇ ਨਾਲ ਆਪਾਂ ਕਿਸੇ ਨੂੰ ਨੀਵਾਂ ਨਹੀਂ ਕਰ ਸਕਦੇ, ਸਗੋਂ ਸਾਡਾ ਆਪਣਾ ਕਿਰਦਾਰ ਨੀਵਾਂ ਹੁੰਦਾ। ਤੇ ਮੈਂ ਉਹਨਾਂ ਦੇ ਲਈ ਵੀ ਬਲੇਸਿੰਗ ਹੀ ਦਿੰਦਾ ਆ, ਪਰਮਾਤਮਾ ਉਹਨਾਂ ਨੂੰ ਵੀ ਨੇਕ ਮੱਤ, ਬੁੱਧ ਤੇ ਸੁਮੱਤ ਦੇਣ, ਤਾਂ ਕਿ ਸਾਡੇ ਦੇਸ਼ ਵਿੱਚ ਜਿਹੜੀ ਸ਼ਾਂਤੀ ਆ ਉਹ ਬਹਾਲ ਰਵੇ ਤੇ ਸਾਡਾ ਦੇਸ਼ ਜਿਹੜਾ ਉਹ ਖੁਸ਼ਹਾਲ ਰਵੇ।
ਪਾਸਟਰ ਜੀ, ਇੱਕ ਸਵਾਲ ਹੋਰ, ਜਿਸ ਤਰ੍ਹਾਂ ਮੀਡੀਆ ਨੇ ਦੱਸਿਆ ਕਿ ਬੋਰਡ ਪਾੜੇ ਗਏ ਪਿੱਛੇ ਜਿਹੇ, ਇੱਕ ਹੋਰ ਸੋਸ਼ਲ ਮੀਡੀਆ ਤੇ ਵੀਡੀਓ ਬੜੀ ਵਾਇਰਲ ਕੁਝ ਸਮੇਂ ਤੋਂ ਹੋ ਰਹੀ ਹੈ, ਜਿਹਦੇ ਵਿੱਚ ਅਹ, ਤੁਹਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਆ ਕਿ ਪਾਸਟਰ ਦੀ ਜਿਹੜੀ ਬੇਟੀ ਆ ਉਹ ਠੀਕ ਨਹੀਂ ਹੋ ਸਕੀ, ਪਰ ਇਹ ਰੁੱਖਾਂ ਨੂੰ ਠੀਕ ਕਰ ਰਹੇ ਆ। ਉਹਦੇ ਬਾਰੇ ਕੀ ਕਹੋਗੇ?
ਦੇਖੋ, ਗੱਲ ਇਦਾਂ ਕਿ ਜਿਹੜੇ ਬਹੁਤ ਸਾਰੇ ਡਾਕਟਰ ਆ, ਤੁਸੀਂ ਦੇਖੋ ਅੱਖਾਂ ਵਾਲੇ ਡਾਕਟਰ ਆ, ਉਹਨਾਂ ਦੇ ਆਪਣੇ ਐਨਕ ਲੱਗੀ ਹੁੰਦੀ ਹੈ। ਸੋ ਇਹ ਤਾਂ ਪਰਮਾਤਮਾ ਨੇ ਕਿਹੜੇ ਵੇਲੇ ਕਿਹੜੇ ਬੰਦੇ ਨੂੰ ਹੀਲ ਕਰਨਾ ਉਹਦੇ ਹੱਥ ਵਿੱਚ ਆ। ਅਸੀਂ ਕਦੀ ਕਿਸੇ ਵੀਡੀਓ ਤੇ ਇਹ ਦਾਅਵਾ ਨਹੀਂ ਕਰਦੇ ਕਿ ਅਸੀਂ ਕਰਦੇ ਆ। ਤਾਂ ਇਹ ਸਵਾਲ ਤੁਸੀਂ ਮੇਰੇ ਨਾਲ ਕਰ ਸਕਦੇ ਆ ਜੇ ਮੈਂ ਇਹ ਦਾਅਵਾ ਕਰਾਂ ਕਿ ਮੈਂ ਕਰਦਾ। ਮੈਂ ਤੇ ਇਹ ਕਹਿੰਦਾ ਕਿ ਵਿਸ਼ਵਾਸ ਦੇ ਨਾਲ ਆਓ, ਅਸੀਂ ਅਰਦਾਸ ਕਰਦੇ ਹਾਂ ਤੇ ਪਰਮੇਸ਼ਰ ਉਸ ਅਰਦਾਸ ਦਾ ਉੱਤਰ ਦਿੰਦੇ ਆ।
ਅੱਜ ਕ੍ਰਿਸਮਸ ਤੇ ਤੁਹਾਡਾ ਦੁਨੀਆ ਨੂੰ ਕੀ ਸੰਦੇਸ਼ ਹੈ?
ਮੇਰਾ ਸਾਰੀ ਦੁਨੀਆ ਨੂੰ ਇਹ ਸੰਦੇਸ਼ ਆ ਕਿ ਸਾਨੂੰ ਭਲਾਈ ਦੇ ਕੰਮਾਂ ਵਿੱਚ ਆਪਣੇ ਜੀਵਨ ਨੂੰ ਲਾਉਣਾ ਚਾਹੀਦਾ, ਨਫ਼ਰਤ ਨੂੰ ਖਤਮ ਕਰਨਾ ਚਾਹੀਦਾ, ਧਰਮ ਦੀਆਂ ਦੀਵਾਰਾਂ ਨੂੰ ਖਤਮ ਕਰਨਾ ਚਾਹੀਦਾ ਔਰ ਪਰਮਾਤਮਾ ਦਾ ਓਟ ਆਸਰਾ ਲੈ ਕੇ ਆਪਣਾ ਨਵਾਂ ਜੀਵਨ ਸ਼ੁਰੂ ਕਰਨਾ ਚਾਹੀਦਾ। ਨਵੇਂ ਸਾਲ ਵਿੱਚ ਨਵੇਂ ਕੰਮ ਕਰੋ ਤੇ ਇਨਸਾਨ ਨੂੰ ਇਨਸਾਨ ਸਮਝੋ ਤੇ ਇਨਸਾਨੀਅਤ ਦਾ ਜਿਹੜਾ ਜਾਮਾ ਪਰਮਾਤਮਾ ਨੇ ਸਾਨੂੰ ਦਿੱਤਾ ਆ ਉਹਦਾ ਆਨੰਦ ਪ੍ਰਾਪਤ ਕਰੋ ਤੇ ਦੂਜਿਆਂ ਨੂੰ ਵੀ ਉਹਦਾ ਆਨੰਦ ਪ੍ਰਾਪਤ ਕਰਨ ਦਿਓ।
ਦਾ ਓਪਨ ਡੋਰ ਚਰਚ ਖੋਜੇਵਾਲ, ਮੇਰੇ ਬਹੁਤ ਹੀ ਸਤਿਕਾਰਯੋਗ ਪਾਸਟਰ ਹਰਪ੍ਰੀਤ ਦਿਓਲ ਜੀ, ਜਿਹੜੇ ਕਿ ਇਸ ਚਰਚ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਪ੍ਰਭੂ ਯੀਸ਼ੂ ਮਸੀਹ ਦੀਆਂ ਜਿਹੜੀਆਂ ਸਿੱਖਿਆਵਾਂ, ਉਹਨਾਂ ਨੂੰ ਜਨ ਜਨ ਤੱਕ ਪਹੁੰਚਾਉਣ ਦੇ ਲਈ ਬੜੀ ਮਿਹਨਤ ਕਰ ਰਹੇ ਆ ਔਰ ਮੈਂ ਦੇਖ ਰਿਹਾ ਕਿ ਬੜੀ ਵੱਡੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ, ਅੱਜ ਚਰਚ ਦੇ ਨਾਲ ਜੁੜੀ ਹੈ। ਸੋ ਮੈਂ ਸਮਝਦਾ ਕਿ ਪਾਸਟਰ ਜੀ ਨੇ ਬੜੀ ਮਿਹਨਤ ਕੀਤੀ ਹੈ ਔਰ ਪ੍ਰਭੂ ਯੀਸ਼ੂ ਜੀ, ਜਿਨ੍ਹਾਂ ਨੇ ਹਮੇਸ਼ਾ ਪਿਆਰ ਦਾ, ਮਾਨਵਤਾ ਦਾ, ਏਕਤਾ ਦਾ ਜਿਹੜਾ ਸੁਨੇਹਾ ਹੈ, ਉਹ ਦਿੱਤਾ ਹੈ। ਔਰ ਇਸ ਚਰਚ ਦੇ ਵਿੱਚ ਵੀ ਜਿਹੜਾ ਹੈ, ਮਾਨਵ ਕਲਿਆਣ ਦੇ ਲਈ ਬਹੁਤ ਸਾਰੇ, ਜਿੱਥੇ ਸਪਿਰਚੁਅਲੀ, ਉੱਥੇ ਬਹੁਤ ਸਾਰੇ ਜਿਹੜੇ ਕਾਰਜ ਹੈ ਉਹ ਮਾਨਵ ਕਲਿਆਣ ਲਈ ਵੀ ਕੀਤੇ ਜਾਂਦੇ ਆ। ਸੋ ਮੈਂ ਅੱਜ ਦੇ ਇਸ ਪਾਵਨ ਔਰ ਪਵਿੱਤਰ ਦਿਹਾੜੇ ਤੇ ਬਹੁਤ ਹੀ ਸਤਿਕਾਰਯੋਗ ਪਾਸਟਰ ਹਰਪ੍ਰੀਤ ਦਿਓਲ ਜੀ, ਜਿੱਥੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਉੱਥੇ ਚਰਚ ਦੇ ਵਿੱਚ ਪਹੁੰਚੀ ਸਾਰੀ ਸੰਗਤ ਨੂੰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਬਹੁਤ ਬਹੁਤ ਵਧਾਈ। ਪ੍ਰਭੂ ਯੀਸ਼ੂ ਮਸੀਹ ਜੀ ਕਿਰਪਾ ਕਰਨ ਔਰ ਇਸੇ ਤਰ੍ਹਾਂ ਅਸੀਂ ਉਹਨਾਂ ਦੇ ਜਿਹੜੇ ਆਗਮਨ ਦਿਹਾੜੇ ਆ, ਜਨਮ ਦਿਹਾੜੇ ਆ, ਬੜੇ ਖੁਸ਼ੀਆਂ ਔਰ ਚਾਵਾਂ ਦੇ ਨਾਲ ਮਨਾਉਂਦੇ ਰਹੀਏ।
ਪਹਿਲਾਂ ਮੈਂ ਸਮੂਹ ਦੁਨੀਆ ਵਿੱਚ ਵਸਦੇ ਈਸਾਈ ਭਾਈਚਾਰੇ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਔਰ ਇਹ ਇੱਥੇ ਇਹ ਵੀ ਕਹਿਣਾ ਚਾਹੁੰਦਾ ਕਿ ਇਹ ਜਿਸ ਅਸੀਂ ਧਰਤੀ ਤੇ ਬੈਠੇ ਹਾਂ, ਇੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਪਏ ਹੋਏ ਨੇ। ਉਹਨਾਂ ਨੇ ਇਹ ਉਪਦੇਸ਼ ਦਿੱਤਾ ਕਿ ਕੋਈ ਬੋਲੇ RAM RAM, ਕੋਈ ਖੁਦਾਏ, ਕੋਈ ਸੇਵਕ ਗੁਸਾਈਆਂ, ਕੋਈ ਅਲਾਏ। ਸੋ ਇਹ ਸਾਡੇ ਦੇਸ਼ ਦੀ ਅੱਜ ਤੋਂ ਨਹੀਂ, ਮੁੱਢ ਕਦੀਮ ਤੋਂ ਪਰੰਪਰਾ ਹੈ ਕਿ ਜਿਹੜਾ ਜਿਸ ਨੂੰ ਮੰਨਦਾ, ਜਿਹੜੇ ਵੀ ਇਸ ਨੂੰ ਮੰਨਦਾ, ਉਹਨੂੰ ਮੁਬਾਰਕ ਹੈ, ਬਸ਼ਰਤੇ ਕਿ ਉਹਦੇ ਵਿੱਚ ਇਨਸਾਨੀਅਤ ਦਾ ਮਾਦਾ ਹੋਵੇ। ਜਿੰਨੇ ਵੀ ਲੋਕ ਨੇ ਜਿਹੜੇ ਈਸਾਈ ਭਾਈਚਾਰੇ ਨੂੰ ਮੰਨਣ ਵਾਲੇ, ਯਿਸੂ ਮਸੀਹ ਮਹਾਰਾਜ ਨੂੰ ਮੰਨਣ ਵਾਲੇ, ਮੈਂ ਦੁਬਾਰਾ ਤੋਂ ਉਹਨਾਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਆਸ ਕਰਦਾ ਹਾਂ ਕਿ ਇਹ ਦਿਨ ਉਹਨਾਂ ਦੀ ਜ਼ਿੰਦਗੀ ਵਿੱਚ ਨਵੀਆਂ ਖੁਸ਼ੀਆਂ ਖੇੜੇ, ਉਹਨਾਂ ਦੀ ਆਸਾਂ ਮਨਸਾ ਸੰਪੂਰਨ ਕਰਨ ਵਾਲਾ ਹੋਏਗਾ ਜੀ।
ਅੱਜ ਦੇ ਮੁਬਾਰਕ ਮੌਕੇ ਦੀਆਂ ਸਮੂਹ ਈਸਾਈ ਭਾਈਚਾਰੇ ਨੂੰ, ਕੁੱਲ ਦੁਨੀਆ ਵਿੱਚ ਵਸਦੇ ਸਮੂਹ ਈਸਾਈ ਭਾਈਚਾਰੇ ਨੂੰ ਬਹੁਤ-ਬਹੁਤ ਵਧਾਈਆਂ। ਅੱਜ ਜਿਹੜਾ ਇਹ ਪ੍ਰੋਗਰਾਮ ਮਨਾਇਆ ਜਾ ਰਿਹਾ, ਅਸੀਂ ਹਰ ਵਾਰ ਦੀ ਤਰ੍ਹਾਂ ਅਹ, ਖੋਜੇਵਾਲ ਜੀ ਦੇ ਸੱਦੇ ਤੇ ਆਏ ਹਾਂ ਔਰ ਇਹ ਜਿਹੜਾ ਸਮਾਗਮ ਰਚਾਇਆ, ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰ ਰਿਹਾ। ਇਹ ਸੁਨੇਹਾ ਜਿਹੜਾ ਸਾਰਥਕ ਸੁਨੇਹਾ ਪੂਰੀ ਦੁਨੀਆ ਵਿੱਚ ਜਾਂਦਾ ਕਿ ਸਾਨੂੰ ਆਪਸ ਵਿੱਚ ਮਿਲ ਜੁਲ ਕੇ ਅਜਿਹੇ ਦਿਨ ਤਿਉਹਾਰ, ਅਜਿਹੇ ਦਿਨ ਮਨਾਉਣੇ ਚਾਹੀਦੇ ਨੇ। ਔਰ ਕੁੱਲ ਖਲਕਤ ਨੂੰ ਮੈਂ ਅੱਜ ਦੇ ਇਸ ਮੌਕੇ ਤੇ ਮੁਬਾਰਕ ਪੇਸ਼ ਕਰਦਾ ਔਰ ਆਪਣੀ ਆਮ ਆਦਮੀ ਪਾਰਟੀ ਹਲਕਾ ਕਪੂਰਥਲਾ ਤੋਂ ਸਾਰੇ ਸਾਥੀਆਂ ਵੱਲੋਂ ਮੈਂ ਤੁਹਾਡਾ ਮੀਡੀਆ ਦਾ ਵੀ ਧੰਨਵਾਦ ਕਰਦਾ ਔਰ ਇਸੇ ਤਰ੍ਹਾਂ ਹੀ ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਦੇ ਖਜ਼ਾਨੇ ਬਖਸ਼ਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਮੈਂ ਪੂਰੇ ਹੀ ਸੰਸਾਰ ਵਾਸੀਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਿਹੜੇ ਅਨੁਯਾਈ ਹੈਗੇ ਆ, ਉਹਨਾਂ ਨੂੰ ਮੈਰੀ ਕ੍ਰਿਸਮਸ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਹਾਂ। ਔਰ ਜਦੋਂ ਜਦੋਂ ਵੀ ਮਹਾਂਪੁਰਸ਼, ਕੋਈ ਵੀ ਮਹਾਂਪੁਰਸ਼ ਹੈ, ਯੁੱਗਾਂ ਦੇ ਨਾਲ ਬਦਲਦੇ ਸਮੇਂ ਦੇ ਵਿੱਚ ਮਹਾਂਪੁਰਸ਼ ਆਉਂਦੇ ਰਹੇ ਆ ਲੋਕ ਭਲਾਈ ਦੇ ਵਾਸਤੇ। ਮਹਾਂਪੁਰਸ਼ ਜਦੋਂ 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 ਵੀ ਮਹਾਂਪੁਰਸ਼ਾਂ ਨੇ ਇਸ ਧਰਤੀ ਤੇ ਅਵਤਾਰ ਧਾਰਿਆ, ਉਹ ਲੋਕ ਭਲਾਈ ਵਾਸਤੇ ਆਉਂਦੇ ਰਹੇ ਆ। ਔਰ ਲੋਕਾਂ ਦੀ ਭਲਾਈ ਵਾਸਤੇ ਜਿਹੜੇ ਸਮਾਗਮ ਹਰ ਸਾਲ ਮੈਰੀ ਕ੍ਰਿਸਮਸ ਦੇ ਪ੍ਰਭੂ ਯਿਸੂ ਦੇ ਅਨੁਯਾਈ ਜਿਹੜੇ ਕਰਦੇ ਆ, ਬਹੁਤ ਵੱਧ ਚੜ੍ਹ ਕੇ ਲੋਕ ਹਿੱਸਾ ਲੈਂਦੇ ਆ। ਬਹੁਤ ਸਾਰੇ ਪੂਰੇ ਸੰਸਾਰ ਨੂੰ ਬਹੁਤ ਬਹੁਤ ਵਧਾਈਆਂ। ਔਰ ਪ੍ਰਭੂ ਯਿਸੂ ਮਸੀਹ ਇਹਨਾਂ ਦੇ ਪਰਿਵਾਰਾਂ 'ਚ ਖੁਸ਼ੀਆਂ ਲੈ ਕੇ ਆਵੇ। ਸਭ ਦੇ ਪਰਿਵਾਰਾਂ 'ਚ ਹਰ ਸਾਲ ਦੀ ਤਰ੍ਹਾਂ ਜਿਵੇਂ ਵੀ ਇਹ ਆਪਣੇ ਇਸ ਤਿਉਹਾਰ ਨੂੰ ਮਨਾਉਂਦੇ ਆ, ਹਰ ਸਾਲ ਦੀ ਤਰ੍ਹਾਂ ਖੁਸ਼ੀਆਂ ਖੇੜੇ ਲੈ ਕੇ ਆਵੇ ਔਰ ਸਭ ਨੂੰ ਸੁੱਖ ਸ਼ਾਂਤੀ ਦਾ ਸੁਨੇਹਾ ਮਿਲੇ। ਮੈਂ ਇਹੀ ਕਾਮਨਾ ਕਰਦਾ ਹਾਂ ਔਰ ਮੈਰੀ ਕ੍ਰਿਸਮਸ ਮੇਰੇ ਵੱਲੋਂ ਸਾਰਿਆਂ ਨੂੰ।
यीशु उद्धार करता आए हैं
Jesus the Savior has come.
और बाइबल ऐसा कहती है, जो भी उस पर ईमान लाए
And the Bible says, whomsoever shall believe on him shall not perish, but he shall be saved.
नाश ना हो और बचाया जाए, वो उसको जीवन मिले।
He shall have life.
आप जितने भी यहां बैठे हैं, मैं ये बात दावे से कह सकता हूं,
All sitting over here, without conformity, I want to say, God, it's God.
परमेश्वर ने परमेश्वर ने आपको जन्म से पहले ही चुन लिया था
God chose you, you before you were even born.
कि यहां दो हज़ार चौबीस में आप यहां क्रिसमस में शामिल हो जाएंगे।
That in the year two thousand twenty-four you be a cumulative fellowship of the Christmas.
बहुत लोग हैं जिनको मालूम नहीं है हम यहां क्यों आए हैं।
Many people do not know why we have come over here.
परमेश्वर का वचन कहता है
The Word of God says, you have come.
आप इसलिए आए हैं क्योंकि आपको जन्म से पहले ही चुन लिया गया है।
You have come for you were chosen before you were born.
आपके जीवन में परमेश्वर की एक योजना है।
God has a plan for your life.
आप अपने जीवन में सबसे बढ़िया काम करने वाले लोग हैं।
You are the one who is going to do the best of His works in your life.
यह कब हो सकता है?
What, what when it can happen?
जब परमेश्वर का अभिषेक आपके ऊपर आ जाए,
When the anointing of the Most High shall come upon you,
आप ऐसे इंसान बन जाएंगे,
you shall become a person.
लोग आपकी एग्जाम्पल देंगे।
People shall give your examples.
परमेश्वर आपको ऊंचाइयों पर लेके जाना चाहते हैं।
God wants to take you onto the heights.
खुश्क बहुत है, गला खिंचदा। हालेलुया, बोल यीशु मसीह के नाम की। गला खिंच रहे हो।
कितने अंदर से आनंद से भरे हुए हैं आज?
How many of you are filled with joy from inside?
Hallelujah.
Hallelujah.
फिर आप आज के वचन को इतने ध्यान से पकड़ना।
Kindly catch hold of today's word with so much conformity.
अगर मसीह विरोधी अंधेरी भी आए,
If the Antichrist storm come, if it the storm come,
तूफान भी आए, तो भी आपको हिला नहीं पाएंगे
it won't be able to shake you.
यीशु मसीह के नाम से।
In the name of Jesus the Christ.